ਪਾਤੜਾਂ ਦੇ ਪਿੰਡ ਬਰਾਸ ਤੋਂ ਛੇ ਸੌ ਪਚੱਤਰ ਵੋਟਾਂ ਦੇ ਵੱਡੇ ਫਰਕ ਨਾਲ ਸਰਪੰਚੀ ਦੀ ਚੋਣ ਜਿੱਤੇ ਸਤਨਾਮ ਸਿੰਘ ਨੇ ਪਟਿਆਲਾ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਚੋਣ ਜਿੱਤਣ ਦਾ ਰਿਕਾਰਡ ਕਾਇਮ ਕੀਤਾ ਹੈ। ਚੋਣ ਜਿੱਤਣ ਮਗਰੋਂ ਪਿੰਡ 'ਚ ਵੋਟਰਾਂ ਦਾ ਧੰਨਵਾਦ ਕਰਨ ਆਏ ਸਤਨਾਮ ਸਿੰਘ ਨੇ ਵੋਟਰਾਂ ਨਾਲ ਕੀਤਾ ਵਾਅਦਾ ਤੁਰੰਤ ਪੂਰਾ ਕਰਦਿਆਂ ਸਾਈਕਲਾਂ ਤੇ ਪੰਜ ਕਿਲੋਮੀਟਰ ਦੂਰ ਜਾਣ ਵਾਲੀਆਂ ਲੜਕੀਆਂ ਲਈ ਮੁਫਤ ਵੈਨ ਚਾਲੂ ਕਰ ਦਿੱਤੀ ਹੈ। ਉਹਨਾਂ ਵੋਟਰਾਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਉਹ ਵੋਟਰਾਂ ਨਾਲ ਕੀਤਾ ਹਰ ਵਾਅਦਾ ਪੂਰਾ ਕਰਨਗੇ ਅਤੇ ਪੰਜ ਸਾਲਾਂ ਵਿੱਚ ਕੋਈ ਵੀ ਵਿਕਾਸ ਕਾਰਜ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ।
ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਦਿਲੋਂ। ਤੇ ਪਿੰਡ ਵਾਸੀ ਸਹਿਮਤੀ ਨਾਲ ਬਣਾਉਣਾ ਚਾਹੁੰਦੇ ਸੀ ਜੀ ਮੈਨੂੰ, ਤੇ ਇਹ ਸਾਬਤ ਕਰਤਾ ਜੀ ਪਿੰਡ ਨੇ, ਜਿਹੜਾ ਸਾਡੇ ਪਿੰਡ ਦੀ ਸਹਿਮਤੀ ਦੇ ਖਿਲਾਫ ਜਾਊਗਾ ਜੀ। ਪਿੰਡ ਬਿਲਕੁਲ ਹੀ ਸਹਿਮਤੀ ਦਿੰਦਾ ਜੀ, ਵੋਟਾਂ 'ਚ ਵੀ ਪਿੰਡ ਨੇ ਸਹਿਮਤੀ ਦਿੱਤੀ ਹੈ ਤੇ ਪਹਿਲਾਂ ਹੀ ਪਿੰਡ ਸਹਿਮਤੀ ਨਾਲ ਬਣਾਉਣਾ ਚਾਹੁੰਦਾ ਸੀ ਮੈਨੂੰ, ਤੇ ਵੋਟਾਂ ਦੇ ਵਿੱਚ ਵੀ ਲੋਕਾਂ ਨੇ ਮੈਨੂੰ ਸਹਿਮਤੀ ਉਹ ਦਿੱਤੀ ਹੈ ਜੀ।
ਤੇ ਕਿਹੋ ਜਿਹਾ ਸਾਰੇ ਵਰਗਾਂ ਤੋਂ ਤੁਹਾਡਾ ਸਹਿਯੋਗ ਰਿਹਾ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਜੀ, ਸਾਡੀ ਪੌਣੇ ਸੱਤ ਸੌ ਦੀ ਨਾਲ ਲੀਡ ਨਾਲ ਜਿੱਤ ਹੋਈ ਹੈਗੀ ਤੇ ਇੱਕ ਪਾਸੇ ਹੀ ਕਰਤਾ ਜੀ ਸਾਰੇ ਨਗਰ ਨੇ।
ਤੇ ਕਿਹੜੇ ਵਿਸ਼ੇਸ਼ ਕੰਮ ਨੇ ਜਿਹੜੇ ਤੁਸੀਂ ਪਹਿਲਾਂ ਕਰਨੇ ਚਾਹੁੰਦੇ ਹੋ ਤੇ ਜਿਹੜੇ ਸੋ- ਸੋਚਦੇ ਹੋ ਵੀ?
ਸਾਡੇ ਪਹਿਲਾਂ ਵੀ ਤੁਸੀਂ ਆਏ ਸੀ, ਤੁਹਾਨੂੰ ਦੱਸਿਆ ਸੀਗਾ ਵੀ ਸਾਡੇ ਐਜੂਕੇਸ਼ਨ ਤੇ ਸਿਹਤ ਜਿਹੜੇ ਸਭ ਤੋਂ ਮੇਨ ਨੇ ਜੀ ਸਾਡੇ ਪਿੰਡ ਦੇ ਤੇ ਜ਼ਰੂਰੀ ਨੇ, ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਲੜਕੀਆਂ ਦਾ ਸਕੂਲ ਹੈ ਉਹ ਜ਼ਿਆਦਾ ਜ਼ਰੂਰੀ ਹੈ ਜੀ। ਸਾਡੇ ਲੜਕੀਆਂ ਬਹੁਤ ਪਰੇਸ਼ਾਨ ਹੁੰਦੀਆਂ ਨੇਗੀਆਂ, ਇੱਥੋਂ ਪੰਜ ਸੱਤ ਕਿਲੋਮੀਟਰ ਉੱਥੇ ਜਾਣਾ ਪੈਂਦਾ ਉਹਨਾਂ ਨੂੰ। ਲੜਕੀਆਂ ਦਾ ਅਸੀਂ ਜਿੰਨਾ ਚਿਰ ਸਕੂਲ ਦਾ ਕੰਮ ਨਹੀਂ ਹੁੰਦਾ ਜੀ, ਅਸੀਂ ਕੱਲ੍ਹ ਤੋਂ ਜਾਂ ਪਰਸੋਂ ਤੋਂ ਸ਼ੁਰੂ ਕਰ ਦੇਣੀ ਹੈ। ਕੁੜੀਆਂ ਵਾਸਤੇ ਸਪੈਸ਼ਲ ਬੈਨ ਲਾਣੀ ਹੈ ਜੀ ਅਸੀਂ ਨੇ। ਜਿਹੜੀਆਂ ਪਿੰਡ ਦੀਆਂ ਗੁੱਡੀਆਂ ਨੇ ਉਹ ਕੋਈ ਅੱਜ ਤੋਂ ਬਾਅਦ ਸਾਈਕਲ ਤੇ ਨਹੀਂ ਜਾਏਗੀ, ਸਾਰੀਆਂ ਅਸੀਂ ਬੈਨ ਲਾਵਾਂਗੇ ਜੀ, ਆਪਦੇ ਖਰਚੇ ਤੇ ਲਾਵਾਂਗੇ, ਪੰਚਾਇਤ ਦੇ ਖਰਚੇ ਤੇ ਲਾਵਾਂਗੇ। ਜਿੰਨਾ ਚਿਰ ਸਾਡਾ ਸਕੂਲ ਨਹੀਂ ਬਣਦਾ ਉਹਨਾਂ ਚਿਰ ਕੁੜੀਆਂ ਨੂੰ ਕੋਈ ਸਾਈਕਲ ਅਸੀਂ ਚੜ੍ਹਨ ਨਹੀਂ ਦੇਣਾ ਕਿਸੇ ਨੂੰ ਸਾਈਕਲ ਤੇ, ਅਸੀਂ ਬੈਨ ਲਾਉਣੀ ਹੈ ਜੀ ਆਪਦੇ ਵੱਲੋਂ।
ਤੇ ਤੁਸੀਂ ਆਪਣੇ ਵੱਲੋਂ ਫੈਸਿਲਿਟੀ ਦਿਓਗੇ?
ਹਾਂਜੀ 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 ਬਿਲਕੁਲ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਹੋਰ ਸਹੂਲਤਾਂ ਦੀ ਗੱਲ ਕੀਤੀ ਸੀਗੀ, ਉਹਨਾਂ ਨੂੰ ਕਿਵੇਂ ਕਿਸ ਤਰ੍ਹਾਂ ਲਾਓਗੇ ਪਹਿਲਾਂ?
ਇੱਕ ਤਾਂ ਵੀਰ ਜੀ ਸਾਡੇ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ, ਕਾਫੀ ਟਾਈਮ ਤੋਂ ਹੀ ਚੱਲਦੀ ਆ ਰਹੀ ਹੈਗੀ। ਸਾਡੇ ਨੇੜੇ ਚੋਆ ਲੰਘਦਾ ਹੈਗਾ, ਚਲੋ ਸਾਡੇ ਤਾਂ ਨਿਕਾਸੀ ਵੀ ਹੈਗੀ ਹੈ ਪਾਣੀ ਦੀ। ਅਸੀਂ ਸੀਵਰੇਜ ਦੀ ਗਲੀਆਂ ਨਾਲੀਆਂ ਖਤਮ ਕਰ ਦੇਣੀਆਂ ਨੇ ਜੀ। ਆਉਣ ਵਾਲੀ ਪੰਚਾਇਤ ਨੂੰ ਕੋਈ ਬਹਾਨਾ ਨਹੀਂ ਹੋਊਗਾ ਇਹ ਵੀ ਗਲੀਆਂ ਨਾਲੀਆਂ ਜੇ ਉਹ ਉਹ ਖਤਮ ਕਰ ਦੇਣਾ ਜੀ ਸਾਰਾ ਕੁਝ ਅਸੀਂ ਨੇ।
ਤੇ ਕਿੰਨੀ ਵੋਟ ਤੁਹਾਡੇ ਟੋਟਲ ਪੋਲ ਹੋਈ ਸੀ, ਕਿੰਨੀ ਤੁਹਾਨੂੰ ਪਈ ਹੈ, ਕਿੰਨੀ ਤੁਹਾਡੇ ਵਿਰੋਧੀ ਨੂੰ ਪਈ ਹੈ?
ਸਾਡੇ ਬਾਰਾਂ ਸੌ ਤਿਹੱਤਰ ਪੋਲ ਹੋਈਆਂ ਸੀ ਜੀ,
ਬਾਰਾਂ ਸੌ ਤਿਹੱਤਰ
ਹਾਂਜੀ,
ਤੇ
ਬਾਰਾਂ ਸੌ ਤਿਹੱਤਰ ਪੋਲ ਹੋਈਆਂ ਸੀ, ਸਾਨੂੰ ਪਈਆਂ ਨੇ ਜੀ ਨੌ ਸੌ ਗਿਆਰਾਂ ਵੋਟਾਂ।
ਬਾਰ
ਪਲੀਜ਼ ਉਹਨਾਂ ਨੂੰ ਪਈਆਂ ਨੇ ਤਿੰਨ ਸੌ।
ਇੱਕ ਇੱਕ ਸੈਕਿੰਡ ਜੀ, ਇੱਕ ਸੈਕਿੰਡ ਜੀ।
ਸਾਨੂੰ ਸਤਨਾਮ ਸਿੰਘ ਨੂੰ ਜੀ ਗ੍ਰਾਮ ਪੰਚਾਇਤ ਬਰਾਸ ਨੂੰ ਨੌ ਸੌ ਗਿਆਰਾਂ ਵੋਟਾਂ ਪਈਆਂ ਨੇ।
ਗ੍ਰਾਮ ਟੋਟਲ। ਹਾਂਜੀ, ਨਹੀਂ ਜੀ, ਪਹਿਲਾਂ ਤੁਸੀਂ ਇਹ ਦੱਸੋ ਟੋਟਲ ਵੋਟ ਪੋਲ ਕਿੰਨੀ ਹੋਈ ਹੈ?
ਟੋਟਲ ਵੋਟ ਸਾਡੇ ਬਾਰਾਂ ਸੌ ਤਿਹੱਤਰ ਪੋਲ ਹੋਈ ਹੈ ਜੀ।
ਬਾਰਾਂ ਸੌ ਤਿਹੱਤਰ।
ਹਾਂਜੀ,
ਕਿਹੜੇ ਕਿਹੜੇ ਕੈਂਡੀਡੇਟ ਨੂੰ ਕਿੰਨੀ ਕਿੰਨੀ ਪਈ ਹੈ?
ਕੈਂਡੀਡੇਟ ਮੈਂਬਰਾਂ ਨੂੰ ਵੀ ਸਾਨੂੰ ਬਹੁਤ ਲੀਡ ਨਾਲ।
ਪਹਿਲਾਂ ਕੈਂਡੀਡੇਟ ਸਰਪੰਚ ਦੇ ਕੈਂਡੀਡੇਟ ਨੂੰ ਦੱਸੋ।
ਹਾਂਜੀ, ਸੌਰੀ, ਸਰਪੰਚ ਨੂੰ ਪਈ ਆ ਜੀ, ਇਹਨੂੰ ਪਈ ਆ ਨੌ ਸੌ, ਸਤਨਾਮ ਸਿੰਘ ਨੂੰ ਨੌ ਸੌ ਗਿਆਰਾਂ ਤੇ ਕਰਨੈਲ ਸਿੰਘ ਨੂੰ ਤਿੰਨ ਸੌ ਇਕੱਤੀ।
ਹਾਂਜੀ, ਤੇ ਵੱਡੀ ਜਿੱਤ ਸਮਝ?
ਤੇ ਹਾਂਜੀ, ਵੱਡੀ ਜਿੱਤ ਹੋਈ ਹੈ ਜੀ, ਬਹੁਤ ਵੱਡੀ ਜਿੱਤ ਹੋਈ ਹੈ ਤੇ ਬਾਕੀ ਕੈਂਸਲ ਹੋਈਆਂ ਨੇ ਤੀਹ ਕੁ ਵੋਟਾਂ।
ਹਾਂਜੀ।
ਹਾਂ, ਕੁੱਲ ਮਤਲਬ ਕਿ ਇਹਨਾਂ ਦਾ ਸਤਾਹਠ ਤੇਤੀ ਵਾਲੀ ਗੱਲ ਹੋਈ ਹੈ। ਸਹਿਯੋਗ ਦਿੱਤਾ ਜੀ ਸਾਰੇ ਕੰਮ ਮੁੰਡੇ ਦੇ ਕੰਮ ਪਹਿਲਾਂ ਵੀ ਕਰਦਾ ਕਲੱਬਾਂ 'ਚ ਇਹ, ਤੇ ਹੁਣ ਤਾਂ ਇਦੋਂ ਵਧੀਆ ਕਰੂਗਾ।
ਹਾਂਜੀ।
ਅਸੀਂ ਇਹ ਚੁਣਿਆ ਕਾਂਗਰਸ ਪਾਰਟੀ ਵੱਲੋਂ, ਅਸੀਂ ਇਹਦਾ ਬਹੁਤ ਬਹੁਤ ਪਿੰਡ ਵਾਲੇ ਮਦਦ ਸਹਿਯੋਗ ਵੀ ਦੇਵਾਂਗੇ, ਪਰ ਮੰਗ ਵੀ ਇਹ ਤੋਂ ਰੱਖਦੇ ਹਾਂ ਵੀ ਸਾਨੂੰ ਕੁਛ ਦੇਵੇ ਇਸ ਪੰਜ ਸਾਲਾਂ 'ਚ। ਖਾਲਸਾ
ਵਾਹਿਗੁਰੂ ਜੀ ਕਾ ਪ੍ਰਗਟ ਸਿੰਘ ਨਾਮ ਹੈ ਜੀ ਮੇਰਾ।
ਹਾਂ, ਕੀ ਨਾਂ ਹੈ ਤੁਹਾਡਾ ਜੀ? ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਮੈਂ ਸਾਰੇ ਪਿੰਡ ਦਾ ਸਹਿਯੋਗ ਵੱਲੋਂ ਸਤਨਾਮ ਸਿੰਘ ਬਹੁਤ ਵਧੀਆ ਬੰਦੇ ਨੇ, ਕਿਉਂਕਿ ਬਹੁਤ ਵੋਟਾਂ ਲੈ ਕੇ ਗਏ ਨੇ, ਪਿੰਡ ਨੇ ਪੂਰਾ ਸਾਥ ਦਿੱਤਾ। ਇਹ ਸਾਰੇ ਪਿੰਡ ਦੇ ਵਧੀਆ ਕੰਮ ਕਰਨਗੇ, ਸਟੇਡੀਅਮ ਬਣ- ਬਣੂਗਾ ਤੇ ਸੀਵਰੇਜ ਵੀ ਦਬ ਜਾਣਗੇ। ਤੇ ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵਧੀਆ ਐਨ ਵੋਟ ਪਈ ਹੈ ਜੀ, ਪੂਰੀ ਰੀੜ ਟੁੱਟ ਗਈ ਵੋਟਾਂ ਦੀ।
ਵਾਲੀ ਗੱਲ ਕਹੀ ਹੈ, ਅਸੀਂ ਪਿੰਡ ਵਾਲੇ ਬਹੁਤ ਬਹੁਤ ਇਹਦੇ ਰਿਣੀ ਆ ਵੀ ਇਹਨਾਂ ਇਹ ਕੁਝ ਕਹਿੰਦਾ ਜਿਹੜਾ ਕਾਕਾ ਇਹ ਕਰਕੇ ਦਿਖਾਊਗਾ। ਸਾਨੂੰ ਇਹ ਮਾਣ ਹੈ, ਪਹਿਲਾਂ ਕਲੱਬਾਂ 'ਚ ਵੀ ਇਹਨੇ ਕੰਮ ਕਰੇ ਨੇ। ਬਾਕੀ ਸਾਨੂੰ ਬਹੁਤ ਮਾਣ ਹੈ ਵੀ ਆ ਕੁੜੀਆਂ ਨੂੰ ਸਕੂਲ ਜਾਣ ਪਿੱਛੇ ਜਿਹੜਾ ਇਹਨੇ ਬੈਂਡ ਦਾ ਆਰੰਭਿਆ ਕੰਮ, ਇਹ ਇਹੋ ਜਿਹੇ ਕੰਮ ਚੰਗੇ ਕੰਮ ਕਰੂਗਾ।
ਹਾਂਜੀ।
ਸਾਨੂੰ ਪਤਾ ਸੀ ਤਾਂਹੀਓ ਵੋਟਾਂ ਪਾਈਆਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਲਾਭ ਕੌਰ ਹੈ ਜੀ।
ਤੇ ਜਿੱਦਾਂ ਤੁਸੀਂ ਹੁਣ ਤੁਹਾਡੇ ਬ੍ਰਦਰ ਸਰਪੰਚ ਚੁਣੇ ਗਏ ਨੇ, ਤਾਂ ਕਿਹੋ ਜਿਹਾ ਤੁਸੀਂ ਮਹਿਸੂਸ ਕਰਦੇ ਹੋ?
ਸਾਨੂੰ ਤਾਂ ਬਹੁਤ ਚਾਅ ਚੜਿਆ, ਸਾਰੇ ਨਗਰ ਦਾ ਧੰਨਵਾਦ, ਸਾਰੇ ਨਗਰ ਨੇ ਵੋਟ ਪਾਈ ਹੈ, ਬੱਚੇ ਬੱਚੇ ਨੇ ਸਾਨੂੰ, ਸਾਰਾ ਨਗਰ ਸਾਡੇ ਨਾਲ ਸਹਿਮਤ ਹੈ।
ਅੱਛਾ ਅੱਛਾ। ਅੱਛਾ ਅੱਛਾ, ਜਿਵੇਂ ਹੁਣ ਉਹਨਾਂ ਨੇ ਵੈਨ ਦੀ ਇਹ ਕੀਤਾ ਵੀ ਅਸੀਂ ਹੁਣੇ ਤੇ ਵੈਨ ਸ਼ੁਰੂ ਕਰਾਂਗੇ ਤਾਂ?
ਹਾਂ ਜੀ, ਬੈਨ ਵੀ ਸ਼ੁਰੂ ਕਰਾਂਗੇ, ਗਰੀਬਾਂ ਨੂੰ ਪੈਸੇ ਵੀ ਦਵਾਵਾਂਗੇ, ਵਿਚਾਰਿਆਂ ਦੇ ਬਾਲੇ ਲਮਕਦੇ ਨੇ, ਬੇਸ਼ੱਕ ਜਾ ਕੇ ਦੇਖ ਲਓ ਤੁਸੀਂ, ਐਡੇ ਗਰੀਬ ਵਿਚਾਰੇ ਔਖੇ ਨੇ, ਜਿੰਨੇ ਵੀ ਤੂੰ ਕਹਿੰਦੇ ਉਹਨਾਂ ਦਾ ਜ਼ਰੂਰ ਮੇਰਾ ਵੀਰ ਐ ਵਧੀਆ ਪੈਸੇ ਦਵਾਊਗਾ, ਕੱਚੇ ਘਰਾਂ ਨੇ ਸਭ ਦੇ ਘਰ ਪਵਾਊਗਾ, ਪਲਾਟ ਵੀ ਦਵਾਊਗਾ ਮੇਰੇ ਭਾਈ।
ਅੱਛਾ ਅੱਛਾ। ਅੱਛਾ ਅੱਛਾ।
ਹਾਂ
ਸਾਰਿਆਂ ਦਾ ਲੋ- ਨਗਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਈ, ਧੰਨਵਾਦ ਸਾਰੇ ਨਗਰ ਦਾ, ਸਾਨੂੰ ਜਿਹਨੇ ਵੋਟਾਂ ਪਾਈਆਂ ਨੇ, ਅਸੀਂ ਫੁੱਲ ਵੋਟਾਂ ਤੇ ਜਿੱਤਿਆ ਆ, ਨਗਰ ਨੇ ਜਿੱਤਿਆ ਆ।
ਅੱਛਾ ਅੱਛਾ।
ਹਾਂ, ਸਾਰੇ ਨਗਰ ਵਾਸੀਆਂ ਦਾ ਹੀ ਧੰਨਵਾਦ। ਫੁੱਲ ਵੋਟਾਂ ਪਾਈਆਂ।
ਅੱਛਾ ਅੱਛਾ।
ਫੁੱਲ ਵੋਟਾਂ।
ਹਾਂ।